ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਣਾ ਕਣਕ ਦਾ ਵੀ ਬਿਜਾਈ ਦਾ ਨਿਬੜ ਗਿਆ ਅੱਜ, ਤੇ ਵੱਟਾਂ ਰਹਿ ਗਈਆਂ, ਕੱਲ੍ਹ ਨੂੰ ਵੱਟਾਂ ਪਾ ਦਾਂਗੇ ਸਾਜਰੇ ਸਾਜਰੇ। ਤੇ ਹੁਣ ਆਲੂਆਂ ਵਾਲੇ ਪਾਸੇ ਹੋਏ ਆ, ਕਿਉਂਕਿ ਆਲੂਆਂ ਦਾ ਵੀ ਆਪਣਾ ਨਿਬੜ ਗਿਆ ਸੀ। ਅੱਜ ਆਲੂਆਂ ਦੇ ਖੂੰਜੇ ਤੇ ਖਾਲ ਖੂਲ ਗਿੱਲੇ ਅੱਜ 4 ਕੁ ਕਿੱਲਿਆਂ ਦੇ ਕਰਤੇ ਲੋਟ। ਆ 7-8 ਕਿੱਲਿਆਂ ਦੇ ਅੱਜ ਕੋਏ ਕੂਏ ਚੜ੍ਹ ਜਾਣਗੇ ਤੇ ਨਾਲੇ ਹੋ ਜਾਣਗੇ। ਤੇ ਆ ਖੂੰਜੇ ਆਹ ਇਧਰੋਂ ਬਣਾਤੇ ਆ, ਖੂੰਜੇ ਬਣਾਤੇ ਤੇ ਖਾਲ ਵੀ ਇਧਰੋਂ ਗਿੱਲੇ ਕਰਦੇ ਹੁੰਨੇ ਆ। ਇਹ ਲਾਈਨ ਦੇ 4 ਕਿੱਲਿਆਂ ਦੇ ਕਰਤੇ ਖਾਲ ਵੀ ਤੇ ਖੂੰਜੇ ਵੀ ਲੱਗ ਗਏ ਇਹਦੇ। ਤੇ ਆਹ ਦੇਖੋ ਆਪਣੀ ਸਬਜ਼ੀ, ਕਿਉਂਕਿ ਪਹਿਲਾਂ ਵਾਲੀ ਗੋਭੀ ਮਰ ਗਈ ਸੀਗੀ ਉਦੋਂ ਮੀਂਹਾਂ 'ਚ, ਤੇ ਆ ਦੁਬਾਰਾ ਹੋ ਗਈ ਤਿਆਰ। ਤੇ ਉਹ ਵੱਟ ਮੂਲੀਆਂ ਦੀ ਖਾ ਲਈ ਇੱਕ, ਤੇ ਉਹ ਮਗਰ ਪੱਠਿਆਂ ਤੇ ਵੀ ਹੈਗੀਆਂ ਆ, ਬੈਂਗਣੀ ਆ, ਆਹ ਵੱਟ ਮੂਲੀਆਂ ਦੀ ਖਾ ਲਈ ਆ, ਪਛੇਤੀਆਂ ਉਸ ਤੋਂ ਬਾਅਦ। ਤੇ ਆ ਪਿਆਜ਼ ਖੜੇ ਆ, ਆ ਬੈਂਗਣੀ ਵੀ ਲੱਗ ਗਈ ਲੱਗਣ, ਆਹ ਦੇ ਹਰੀ ਬੈਂਗਣੀ ਆ ਇਹ। ਤੇ ਆਹ ਗਾਜਰਾਂ ਦਾ ਬੈੱਡ ਮੇਥੀਆਂ ਦਾ ਖੜਾ ਤਿਆਰ ਆ, ਫਿਰ ਪਛੇਤੀਆਂ ਦਾ ਲਾਇਆ ਹੋਇਆ ਇੱਕ, ਆ ਪਾਲਕ ਆ, ਮੇਥੀ ਆ। ਬਸ ਆਹ ਦੇ ਬਣ ਗਏ ਇਹਦੇ, ਇਹ ਲਾਈਨ ਦੇ ਇੱਕ ਦੇ ਇਹਦੇ ਬਣਾਉਂਦੇ ਹੁੰਦੇ ਆ ਤੇ ਨਾਲ ਹੀ ਖਾਲ ਗਿੱਲੇ ਕਰੀ ਜਾਂਦੇ ਆ। ਕੱਲ੍ਹ ਨੂੰ ਫਿਰ ਇਹ ਚ ਮੋਟਰ, ਬਾਕੀ ਬੰਦੇ ਆਲੂਆਂ ਦੇ ਖੂੰਜੇ ਬਣਾਉਂਦੇ ਜਾਵਾਂਗੇ ਖਾਲ, ਤੇ ਦੋ ਜਣੇ ਪਾਣੀ ਲਾਉਣ ਲੱਗ ਜਾਣਗੇ। ਤੇ ਖਾਲ ਅੱਜ ਇਹ ਗਿੱਲੇ ਕਰਤੇ ਆ ਲਾਈਨ ਦੇ ਭਰਤੇ, ਇਹ ਲਾਈਨ ਦੇ ਚਾਰੇ ਖਾਲ 4 ਕਿੱਲਿਆਂ ਦੇ ਚਾਰੇ ਖਾਲ ਇਹ ਭਰ ਕੇ ਗਿੱਲੇ ਕਰਤੇ, ਕਿਉਂਕਿ ਅੱਜ ਆਲੂ ਬੀਜਿਆਂ ਨੂੰ ਵੀ 4-5 ਦਿਨ ਹੋ ਗਏ, ਕਿਉਂਕਿ ਬੰਦੇ ਨਹੀਂ ਮਿਲਦੇ ਸੀਗੇ ਤੇ ਅੱਜ ਮਿਲੇ ਆ, ਮੰਡੀ ਚੋਂ ਵਿਹਲੇ ਹੋਏ ਬੰਦੇ ਲਿਆਂਦੇ ਆ। ਤੇ ਬਸ ਆਹ ਦੇ ਇੱਧਰਲੇ ਤੇ ਰਹਿ ਗਏ ਖਾਲ, ਬਸ ਆਹ ਦੇ ਅੱਜ ਇਹ ਖਾਲ ਕਰ ਦਾਂਗੇ। ਤੇ ਬਸ ਰਿਉਂ ਬਣਾਉਣ ਵਾਲੇ ਤੇ ਇੱਧਰ ਆ ਬੰਨੀਆਂ ਤੇ ਡੱਕ ਡੁੱਕ ਬਣਾਤੇ ਆ, ਇਹ ਲਾਈਨ ਦੇ ਜਮਾਂ ਕੰਪਲੀਟ ਹੋ ਗਏ। ਤੇ ਇਹ ਲਾਈਨ ਦੇ ਸਾਰੇ ਖਾਲ ਵੀ ਗਿੱਲੇ ਹੋ ਗਏ, ਚਾਰੇ ਖਾਲ ਚਾਰਾਂ ਕਿੱਲਿਆਂ ਦੇ। ਤੇ ਬਸ ਕੱਲ੍ਹ ਨੂੰ ਇਹਨੂੰ ਮੋਟਰ ਚਲਾ ਦਾਂਗੇ ਇਹ ਲਾਈਨ 'ਚ, ਕਿਉਂਕਿ ਦਿਨੇ ਹੀ ਆਉਂਦੀ ਆ, 9 ਕੁ ਵਜੇ ਲਾਈਟ ਆ ਜਾਂਦੀ ਆ ਤੇ 2 ਵਜੇ ਜਾਂਦੀ ਆ, 5 ਘੰਟੇ ਰਹਿੰਦੀ ਆ ਡੇਲੀ ਕੋਈ। ਤੇ ਕੱਲ੍ਹ 2-2.5 ਕਿੱਲੇ ਤਾਂ, 3 ਕਿੱਲੇ ਤਾਂ 5 ਘੰਟਿਆਂ 'ਚ ਭਰੂਗੀ ਹੋਈ। ਬਾਅਦ ਇਹ ਸਾਰੇ ਖਾਲ ਇਹਦੇ ਐਂ ਗਿੱਲੇ ਕਰਤੇ, ਅੱਠ ਜੇ ਜਾਣਗੇ ਕੱਲ੍ਹ ਨੂੰ। ਕੱਲ੍ਹ ਨੂੰ ਫਿਰ ਇਹਦੇ ਕਰ ਦਾਂਗੇ ਗਿੱਲੇ। ਆਹ ਲਾਈਨ ਦੇ ਬਸ ਇਹ ਲਾਈਨ ਦੇ ਖੂੰਜੇ ਉਹ ਤੋਂ ਲਾਉਂਦੇ ਹੁੰਦੇ ਆ ਇਹਦੇ, ਇਹ ਲਾਈਨ ਦੇ ਖੂੰਜੇ ਤੇ ਉਹਦਾ ਖੂੰਜਾ ਇਹ ਲਾਈਨ ਦਾ ਰਹਿੰਦਾ, ਉਹ ਲਾਈ ਜਾਂਦੇ ਆ ਉਹਦੇ ਕੱਸੀ ਦੇ ਨਾਲ ਨਾਲ।
ਤੇ ਬਸ ਕੱਲ ਤੋਂ ਪਾਣੀ ਸਟਾਰਟ ਕਰ ਦਾਂਗੇ ਆਲੂਆਂ ਨੂੰ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।